ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿੱਦਾਂ ਇਹ ਸਮਾਂ ਹੀ ਇਹੋ ਜਿਹਾ ਕਿ ਆਹੀ ਭਜਨ ਸੁਣ ਕੇ ਆਪਣੇ ਆਪ ਹੀ ਰੋਣਾ ਨਿਕਲ ਜਾਏ। ਅਸੀਂ ਟੀ ਵੀ 'ਤੇ ਹੀ ਮੰਮਾ ਸਾਨੂੰ ਲਗਾ ਕੇ ਦਿੰਦੇ ਆ ਅਤੇ ਅਸੀਂ ਉੱਥੋਂ ਹੀ ਸਿੱਖੇ। ਉਹਨਾਂ ਦੀ ਕਥਾ ਸੁਣ ਕੇ ਸਰੀਰ ਕੰਬ ਜਾਂਦਾ ਅਤੇ ਸੋਚਦੇ ਹਾਂ ਕਿ ਕਿੱਦਾਂ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ। ਉਹਨਾਂ ਨੇ ਉਹਨਾਂ 'ਤੇ ਕਿੰਨਾ ਅੱਤਿਆਚਾਰ ਕੀਤਾ, ਲੇਕਿਨ ਆਪਣੇ ਧਰਮ 'ਤੇ ਡਟੇ ਰਹੇ। ਉਹਨਾਂ ਨੇ ਕਿਸੇ ਦੇ ਕਹਿਣ 'ਤੇ ਧਰਮ ਨਹੀਂ ਬਦਲਿਆ ਆਪਣਾ।
ਦਿਨ ਹੀ ਇਹੋ ਜਿਹਾ ਕਿ ਅਸੀਂ ਜਿੰਨਾ ਮਰਜ਼ੀ ਚਾਹੀਏ, ਲੇਕਿਨ ਅਸੀਂ ਨਹੀਂ ਆਪਣੇ ਹੰਝੂਆਂ ਨੂੰ ਰੋਕ ਪਾਉਂਦੇ। ਸਵੈਟਰ ਨਾ ਪਾਇਆ ਹੋਏ, ਕੱਪੜੇ ਨਾ, ਤਾਂ ਅਸੀਂ ਕਹਿੰਦੇ ਹਾਂ ਤੁਹਾਨੂੰ ਠੰਡ ਲੱਗ ਜਾਏਗੀ, ਅਤੇ ਉਹ ਕੀ ਬੀਤੀ ਹੋਏਗੀ ਉਹਨਾਂ ਬੱਚਿਆਂ 'ਤੇ, ਉਹਨਾਂ ਦੀ ਦਾਦੀ 'ਤੇ, ਉਹਨਾਂ ਦੇ ਪਰਿਵਾਰ 'ਤੇ। ਬਹੁਤ ਹੀ ਉਹਨਾਂ ਨੇ ਵੱਡੀ ਕੁਰਬਾਨੀ ਦਿੱਤੀ ਹੈ, ਸਾਨੂੰ ਯਾਦ ਰੱਖਣੀ ਚਾਹੀਦੀ ਉਹਨਾਂ ਦੀ ਕੁਰਬਾਨੀ ਅਤੇ ਸਾਡਾ ਫਰਜ਼ ਬਣਦਾ।
ਕੋਈ ਜਿੰਨਾ ਵੀ ਕਹੇ ਕਿ ਕੋਈ ਪੈਸਿਆਂ ਦਾ ਲਾਲਚ ਵੀ ਦੇ ਤੇ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਇਹ ਪੂਰਾ ਹਫਤਾ ਜਿਹੜਾ ਹੈ ਸ਼ਹੀਦੀ ਦਿਹਾੜਾ ਸਮਰਪਿਤ ਹੈ। ਸਾਰੇ ਲੋਕ ਜਿਹੜੇ ਨੇ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਨਤਮਸਤਕ ਹੋਣ ਜਾਂਦੇ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਪਰ ਅੱਜ ਜਿਹੜਾ ਦਿਨ ਹੈ ਉਹ ਬੜਾ ਮਾੜਾ ਦਿਨ ਹੈ। ਅੱਜ ਬੱਚਿਆਂ ਦਾ ਜਿਹੜਾ ਹੈ ਉੱਥੇ ਸੰਸਕਾਰ ਹੋਣਾ ਹੈ ਤੇ ਸਾਰੀਆਂ ਸੰਗਤਾਂ ਜਿਹੜੀਆਂ ਨੇ ਉੱਥੇ ਨਮਨ ਕਰ ਰਹੀਆਂ ਨੇ, ਸਾਰਿਆਂ ਦੇ ਹੰਝੂ ਜਿਹੜੇ ਨੇ ਰੁਕ ਨਹੀਂ ਪਾਉਂਦੇ। ਸੋ ਆਪਾਂ ਬਟਾਲਾ ਦੀਆਂ ਦੋ ਜੁੜਵਾ ਛੋਟੀਆਂ ਬੱਚੀਆਂ ਨੇ, ਮਾਨੀਆ ਭਾਟੀਆ ਤੇ ਤਾਨੀਆ ਭਾਟੀਆ। ਸੋ ਕਹਿੰਦੇ ਨੇ ਬਟਾਲਾ ਵੀ ਗੁਰੂਆਂ ਪੀਰਾਂ ਦੀ ਧਰਤੀ ਏ। ਗੁਰਦੁਆਰਾ ਕੰਧ ਸਾਹਿਬ ਤੇ ਗੁਰਦੁਆਰਾ ਡੇਰਾ ਸਾਹਿਬ ਦੇ ਨਜ਼ਦੀਕ ਹੀ ਛੋਟੀਆਂ ਬੱਚੀਆਂ ਰਹਿੰਦੀਆਂ ਨੇ, ਪਰ ਸਵੇਰੇ ਸ਼ਾਮ ਕਿਤੇ ਨਾ ਕਿਤੇ ਭਜਨ ਗਾਉਂਦੀਆਂ ਨੇ, ਉਹਨਾਂ ਦਾ ਰੋਹ ਪੈਂਦਾ ਏ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਮਾਨੀਆ ਭਾਟੀਆ ਤੇ ਤਾਨੀਆ ਭਾਟੀਆ ਗੁਰਦੁਆਰਾ ਕੰਧ ਸਾਹਿਬ ਅਤੇ ਗੁਰਦੁਆਰਾ ਡੇਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਰਹਿੰਦੀਆਂ ਨੇ। ਹਿੰਦੂ ਅਤੇ ਸਿੱਖ ਦਾ ਪਿਆਰ ਜਿਹੜਾ ਏ ਉਹ ਪੂਰਾ ਝਲਕਦਾ ਏ ਤੇ ਕਿਤੇ ਨਾ ਕਿਤੇ ਲਿਵ ਜਿਹੜੀ ਏ ਗੁਰੂ ਸਾਹਿਬ ਨਾਲ ਉਹਨਾਂ ਦੀ ਜੁੜ ਜਾਂਦੀ ਹੈ। ਆਪਾਂ ਉਹਨਾਂ ਦੀ ਆਵਾਜ਼ ਵੀ ਸੁਣਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਛੋਟੀਆਂ ਬੱਚੀਆਂ ਨੇ, ਜੁੜਵਾ ਬੱਚੀਆਂ ਨੇ ਤੇ ਭਜਨ ਕਿਤੇ ਨਾ ਕਿਤੇ ਗਾਉਂਦੀਆਂ ਨੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ ਤੇ ਆਪਣੀਆਂ ਜਿਹੜੀਆਂ ਅੱਖਾਂ ਦੇ ਵਿੱਚੋਂ ਹੰਝੂ ਨੇ ਉਹ ਆਪਾਂ ਰੋਕ ਨਹੀਂ ਪਾਉਂਦੇ। ਆਪਾਂ ਗੱਲਬਾਤ ਕਰਾਂਗੇ, ਪਹਿਲਾਂ ਵੱਡੀ ਭੈਣ ਦੇ ਨਾਲ ਗੱਲ ਕਰਾਂਗੇ ਤੇ ਫਿਰ ਛੋਟੀ ਭੈਣ ਨਾਲ ਗੱਲਬਾਤ ਕਰਾਂਗੇ। ਕਿੰਨਵੀਂ ਕਲਾਸ ਚ ਪੜ੍ਹਦੀਆਂ ਨੇ ਤੇ ਕੀ ਨਾਮ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮਾਨਿਆ ਭਾਟੀਆ।
ਕਿੰਨੀ ਉਮਰ ਹੈ?
ਤੇਰਾਂ ਸਾਲ ਦੀ।
ਸੋ ਭਜਨ ਤੁਸੀਂ ਗਾਉਂਦੇ ਹੋ ਤੇ ਲੂੰ ਕੰਡੇ ਵੀ ਖੜੇ ਹੋ ਜਾਂਦੇ ਆ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਹੰਝੂ ਜਿਹੜੇ ਨੇ ਉਹ ਵੀ ਨਹੀਂ ਰੁਕ ਪਾਉਂਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿੱਦਾਂ ਇਹ ਸਮਾਂ ਹੀ ਇਹੋ ਜਿਹਾ ਕਿ ਆਹੀ ਭਜਨ ਸੁਣ ਕੇ ਆਪਣੇ ਆਪ ਹੀ ਰੋਣਾ ਨਿਕਲ ਜਾਂਦਾ, ਕੰਟਰੋਲ ਨਹੀਂ ਕਰ ਸਕਦੇ ਅਸੀਂ ਆਪਣੇ ਆਪ ਨੂੰ।
ਸੋ ਕਿੰਨੇ ਭੈਣ ਭਾਈ ਹੋ ਤੁਸੀਂ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਅਸੀਂ ਤਿੰਨ ਭੈਣਾਂ ਅਤੇ ਮੰਮੀ ਪਾਪਾ।
ਸੋ ਕਦੇ ਮਨ ਦੇ ਵਿੱਚ ਨਹੀਂ ਆਇਆ ਕਿ ਸਾਡਾ ਭਰਾ ਨਹੀਂ ਹੈਗਾ?
ਨਹੀਂ, ਅਸੀਂ ਭੈਣਾਂ ਹੀ ਭਰਾਵਾਂ ਵਰਗੇ ਰਹਿੰਦੇ ਹਾਂ।
ਸੋ ਭਜਨ ਜਿਹੜੇ ਤੁਸੀਂ ਗਾਉਂਦੇ ਹੋ, ਕਿਤੇ ਨਾ ਕਿਤੇ ਲੂ ਕੰਡੇ ਖੜੇ ਹੋ ਜਾਂਦੇ ਆ ਤੇ ਹੰਝੂ ਜਿਹੜੇ ਰੁਕ ਨਹੀਂ ਪਾਉਂਦੇ, ਕਿੱਥੋਂ ਸਿੱਖਿਆ ਤੁਸੀਂ?
ਅਸੀਂ ਟੀ ਵੀ ਤੋਂ ਹੀ ਮੰਮਾ ਸਾਨੂੰ ਲਗਾ ਕੇ ਦਿੰਦੇ ਆ ਅਤੇ ਅਸੀਂ ਉੱਥੋਂ ਹੀ ਸਿੱਖੇ।
ਕਹਿਣ ਦਾ ਮਤਲਬ ਕਿ ਇਹ ਪਰਿਵਾਰ ਜਿਹੜਾ ਸਾਰਾ ਉੱਧਰ ਜੁੜਿਆ ਹੁੰਦਾ, ਸਵੇਰੇ ਸਵੇਰੇ ਸ਼ਬਦ ਲੱਗ ਜਾਂਦੇ ਆ ਤੇ ਤੁਸੀਂ ਵੀ ਕਿਤੇ ਨਾ ਕਿਤੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਹੋ।
ਹਾਂਜੀ। ਹਾਂਜੀ।
ਸੋ ਕਿੰਨਾ ਕੁ ਪਿਆਰ ਫਿਰ ਪਰਿਵਾਰ ਦੇ ਵਿੱਚ ਤੁਹਾਡਾ?
ਅਸੀਂ ਸਾਰੇ ਪਿਆਰ ਨਾਲ ਰਹਿੰਦੇ ਹਾਂ।
ਸੋ ਛੋਟੀ ਭੈਣ ਨਾਲ ਗੱਲਬਾਤ ਕਰਨਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ। ਤਾਨਿਆ ਭਾਟੀਆ।
ਤਾਨੀਆ ਜੀ, ਕਿੱਥੋਂ ਸਿੱਖਿਆ ਤੁਸੀਂ ਇਹ ਜਿਹੜਾ ਇਹ ਭਜਨ ਗਾਉਂਦੇ ਹੋ, ਤਾਂ ਕਿੰਨੀ ਕੁ ਕਿਰਪਾ ਫਿਰ ਪਰਮਾਤਮਾ ਦੀ?
ਅਸੀਂ ਟੀ ਵੀ ਤੋਂ ਹੀ ਸਿੱਖਿਆ।
ਜੀ
ਸਾਡੇ ਮੰਮਾ ਲਾ ਦਿੰਦੇ ਆ ਟੀ ਵੀ 'ਤੇ ਅਤੇ ਆਪਾਂ ਉੱਥੋਂ ਹੀ ਸਿੱਖਿਆ।
ਜੀ। ਤੇ ਇੱਕ ਭਜਨ ਤੁਹਾਡਾ ਬੜਾ ਵਧੀਆ ਹੈ, ਲੂੰ ਕੰਡੇ ਖੜੇ ਕਰ ਦਿੰਦਾ ਹੈ, ਕਿਹੜਾ ਭਜਨ ਆ ਉਹ ਸੁਣਾਓ ਸਾਡੇ ਦਰਸ਼ਕਾਂ ਨੂੰ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਸੋ ਆਵਾਜ਼ ਤੁਸੀਂ ਸੁਣੀ ਹੈ ਜੀ, ਸਰਸਾ ਨਦੀ ਦੇ ਉੱਤੇ ਵਿਛੋੜੇ ਪਏ ਸੀ, ਪਰ ਅੱਜ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਨੇ ਤੇ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਨੇ ਨਮ ਨੇ, ਉਹਨਾਂ ਨੂੰ ਨਮਨ ਕਰਦੇ ਨੇ, ਪ੍ਰਣਾਮ ਕਰਦੇ ਹਾਂ। ਅਸੀਂ ਵੀ ਆਪਣੀ ਸਮੁੱਚੀ ਟੀਮ ਵੱਲੋਂ ਨਮਨ ਕਰਦੇ ਹਾਂ। ਅੱਜ ਦਾ ਦਿਨ ਹੈ ਜਿਹੜਾ ਬੜਾ ਭਿਆਨਕ ਦਿਨ ਹੈ ਤੇ ਸੰਗਤਾਂ ਜਿਹੜੀਆਂ ਨੇ ਉੱਥੇ ਜਾਂਦੀਆਂ ਨੇ ਤੇ ਕਿਤੇ ਨਾ ਕਿਤੇ ਸੰਗਤਾਂ ਦੇ ਹੰਝੂ ਜਿਹੜੇ ਨੇ ਰੁਕ ਨਹੀਂ ਪਾਉਂਦੇ। ਸੋ ਇਸ ਬੱਚੀਆਂ ਨੇ ਵੀ, ਹਿੰਦੂ ਪਰਿਵਾਰ ਦੀਆਂ ਬੱਚੀਆਂ ਨੇ ਜਿਹੜਾ ਸ਼ਬਦ ਗਾਇਆ ਹੈ, ਕਿਤੇ ਨਾ ਕਿਤੇ ਲੂੰ ਕੰਡੇ ਖੜੇ ਹੁੰਦੇ ਨੇ। ਹਿੰਦੂ ਸਿੱਖ ਦਾ ਪਿਆਰ ਪ੍ਰਤੀਕ ਜਿਹੜਾ ਹੈ, ਭਾਟੀਆ ਪਰਿਵਾਰ ਬੱਚੀਆਂ ਨੇ, ਜੁੜਵਾ ਬੱਚੀਆਂ ਨੇ ਭਜਨ ਗਾਉਂਦੀਆਂ ਨੇ। ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਸੋ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ ਉੱਥੇ। ਆਪਾਂ ਗੱਲਬਾਤ ਕਰਦੇ ਹਾਂ ਬੱਚਿਆਂ ਦੇ ਨਾਲ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਸੋ ਅੱਜ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਅੱਜ ਛੋਟੇ ਛੋਟੇ ਬੱਚਿਆਂ ਦਾ ਸੰਸਕਾਰ ਕੀਤਾ ਜਾਣਾ, ਕਿਤੇ ਨਾ ਕਿਤੇ ਉਹ ਜਿਹੜਾ ਸਮਾਂ ਹੈ ਜਿਨ੍ਹਾਂ ਨੇ ਵੇਖਿਆ ਹੈ ਜਾਂ ਅੱਜ ਉਹ ਭਜਨਾਂ ਰਾਹੀਂ ਸੁਣਦੇ ਪਏ ਨੇ, ਕਿਤੇ ਨਾ ਕਿਤੇ ਉਹਨਾਂ ਦੇ ਲੂੰ ਕੰਡੇ ਵੀ ਖੜੇ ਹੁੰਦੇ ਨੇ ਤੇ ਅੱਥਰੂ ਜਿਹੜੇ ਨੇ ਉਹ ਨਹੀਂ ਰੁਕ ਪਾਉਂਦੇ। ਕੀ ਕਹਿਣਾ ਚਾਹੁੰਦੇ?
ਉਹਨਾਂ ਦੀ ਕਥਾ ਸੁਣ ਕੇ ਸਰੀਰ ਕੰਬ ਜਾਂਦਾ ਅਤੇ ਸੋਚਦੇ ਹਾਂ ਕਿ ਕਿੱਦਾਂ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ, ਉਹਨਾਂ ਨੂੰ ਕੋਈ ਕੱਪੜਾ ਨਹੀਂ ਦਿੱਤਾ, ਕੁਛ ਖਾਣ ਵਾਸਤੇ ਨਹੀਂ ਦਿੱਤਾ ਅਤੇ ਸੋਚ ਕੇ ਰੂਹ ਕੰਬ ਜਾਂਦੀ ਹੈ।
ਸੋ ਆਪਾਂ ਵਧੀਆ ਵਧੀਆ ਰਜਾਈਆਂ ਦੇ ਵਿੱਚ, ਗਰਮ ਕੱਪੜਿਆਂ ਦੇ ਵਿੱਚ ਰਹਿੰਦੇ ਹਾਂ, ਘਰ ਦੇ ਵਿੱਚ ਗਰਮ ਚੀਜ਼ਾਂ ਖਾਂਦੇ ਹਾਂ, ਪਰ ਉਹ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਿੰਨਾ ਜ਼ੁਲਮ ਕਮਾਇਆ ਉਹਨਾਂ ਪਾਪੀਆਂ ਨੇ।
ਉਹਨਾਂ ਨੇ ਉਹਨਾਂ 'ਤੇ ਕਿੰਨਾ ਅੱਤਿਆਚਾਰ ਕੀਤਾ, ਲੇਕਿਨ ਆਪਣੇ ਧਰਮ 'ਤੇ ਡਟੇ ਰਹੇ। ਉਹਨਾਂ ਨੇ ਕਿਸੇ ਦੇ ਕਹਿਣ 'ਤੇ ਧਰਮ ਨਹੀਂ ਬਦਲਿਆ ਆਪਣਾ।
ਜੀ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਹੀ ਕਹਿਣਾ ਚਾਹੂੰਗੀ ਕਿ ਕਿਸੇ ਦੇ ਕਹਿਣ 'ਤੇ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ। ਕੋਈ ਜਿੰਨਾ ਵੀ ਕਹੇ ਕਿ ਕੋਈ ਪੈਸਿਆਂ ਦਾ ਲਾਲਚ ਵੀ ਦੇ ਤੇ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ।
ਪਰ ਅੱਜ ਵੀ ਕਿਤੇ ਨਾ ਕਿਤੇ ਲੱਖਾਂ ਲੋਕ ਨੇ ਜਿਹੜੇ ਉਹਨਾਂ ਦੀ ਸ਼ਹਾਦਤ ਦੇ ਉੱਤੇ ਉਹਨਾਂ ਦੀ ਅੱਖਾਂ ਨਮ ਹੋ ਜਾਂਦੀਆਂ।
ਹਾਂਜੀ, ਇਹ ਸਮਾਂ ਹੀ ਇੱਦਾਂ ਦਾ ਹੈ, ਰੂਹ ਕੰਬ ਜਾਂਦੀ ਹੈ।
ਜੀ, ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਕਿ ਅੱਜ ਦਾ ਸਮਾਂ ਜਿਹੜਾ ਹੈ ਬੜਾ ਐਦਾਂ ਦਾ ਹੈ ਸਮਾਂ, ਕਹਿੰਦੇ ਰੂਹ ਕੰਬਣ ਵਾਲਾ ਅੱਜ ਸਮਾਂ ਹੈ। ਅੱਜ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਹੈ ਸੰਸਕਾਰ ਉੱਥੇ ਅੱਜ ਦੇ ਦਿਨ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਅੱਖਾਂ ਜਿਹੜੀਆਂ ਨੇ ਨਮ ਹੋ ਜਾਂਦੀਆਂ ਤੇ ਅੱਖਾਂ ਚੋਂ ਹੰਝੂ ਜਿਹੜੇ ਨੇ ਉਹ ਬੰਦ ਨਹੀਂ ਹੁੰਦੇ। ਗੱਲਬਾਤ ਕਰਾਂਗੇ ਤੇ
ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ, ਮੈਂ ਵੀ ਤੁਹਾਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਸੋ ਆਵਾਜ਼ ਸੁਣੀ ਆ ਤੁਸੀਂ, ਜੁੜਵਾ ਬੱਚੀਆਂ ਨੇ, ਹਿੰਦੂ ਪਰਿਵਾਰ ਦੀਆਂ ਬੱਚੀਆਂ ਨੇ, ਪਰ ਸੰਸਕਾਰ ਜਿਹੜੇ ਨੇ ਮਾਤਾ ਪਿਤਾ ਨੇ ਬੜੇ ਵਧੀਆ ਦਿੱਤੇ ਨੇ। ਸਵੇਰੇ ਮਾਤਾ ਤਰਕਸਾਰ ਨਹਾ ਨੂਹ ਕੇ ਰੱਬ ਰੱਬ ਕਰਦੇ ਨੇ, ਗੁਰਬਾਣੀ ਜਾਂ ਭਜਨ ਲਾ ਦਿੰਦੇ ਨੇ ਤੇ ਬੱਚੀਆਂ ਜਿਹੜੀਆਂ ਨੇ ਰਿਆਜ਼ ਕਰਦੀਆਂ ਨੇ, ਭਜਨ ਗਾਉਂਦੀਆਂ ਨੇ ਤੇ ਕਿਤੇ ਨਾ ਕਿਤੇ ਸਾਰਾ ਪਰਿਵਾਰ ਜਿਹੜਾ ਹੈ ਗੁਰੂ ਸਾਹਿਬ ਨਾਲ ਜੁੜ ਜਾਂਦੇ ਨੇ ਤੇ ਅੱਖਾਂ ਦੇ ਵਿੱਚ ਹੰਝੂ ਨੇ ਜਿਹੜੇ ਉਹ ਕਿਤੇ ਨਾ ਕਿਤੇ ਬੰਦ ਨਹੀਂ ਹੁੰਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਉਹਨਾਂ ਦੀ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ। ਉਹ ਵੀ ਕਦੋਂ ਸਵੇਰੇ ਸ਼ਾਮ ਭਜਾਂਦੇ ਨੇ ਤਾਂ ਉਹਨਾਂ ਦੇ ਵੀ ਹੰਝੂ ਜਿਹੜੇ ਨੇ ਰੁਕ ਨਹੀਂ ਪਾਉਂਦੇ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਜੀ ਦੇ ਨਾਲ। ਸੋ ਮਾਤਾ ਜੀ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਬੜਾ ਵਡਭਾਗੀ ਪਰਿਵਾਰ ਹੈ ਜੀ, ਤਿੰਨ ਬੇਟੀਆਂ ਨੇ ਤੇ ਦੋ ਬੱਚੀਆਂ ਜਿਹੜੀਆਂ ਨੇ ਉਹ ਸਵੇਰੇ ਸ਼ਾਮ ਗੁਰਬਾਣੀ ਦੇ ਨਾਲ ਜੁੜ ਜਾਂਦੀਆਂ ਨੇ, ਰੱਬ ਰੱਬ ਕਰਦੀਆਂ ਨੇ ਤੇ ਕਿਤੇ ਨਾ ਕਿਤੇ ਭਜਨ ਸੁਣ ਕੇ ਸਾਡੇ ਵੀ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਰੁਕ ਨਹੀਂ ਪਾਉਂਦੇ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹੋ ਜਿਹੀਆਂ ਸੰਸਕਾਰੀ ਬੱਚਿਆਂ ਨੂੰ ਜਨਮ ਦਿੱਤਾ ਏ, ਕੀ ਉਹਨਾਂ ਦਾ ਕਹਿਣਾ ਏ, ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ।
ਅੱਛਾ, ਭਾਰਤੀ ਭਾਟੀਆ।
ਕੀ ਨਾਮ ਜੀ? ਬਾਟੀ ਜੀ, ਤਿੰਨ ਬੱਚੀਆਂ ਤੁਹਾਡੀਆਂ, ਸਵੇਰੇ ਕਹਿੰਦੇ ਜਦੋਂ ਤੁਸੀਂ ਰੋਜ਼ ਸਵੇਰੇ ਨਿਤਨੇਮ ਕਰਦੇ ਹੋ ਤੇ ਭਜਨ ਲਗਾ ਦਿੰਦੇ ਹੋ ਤਾਂ ਕਿਤੇ ਨਾ ਕਿਤੇ ਨਾ ਬੱਚੀਆਂ ਜਿਹੜੀਆਂ ਨੇ ਰਿਆਜ਼ ਵੀ ਕਰ ਲੈਂਦੀਆਂ ਨੇ ਤੇ ਸਾਰੇ ਪਰਿਵਾਰ ਨੂੰ ਵੀ ਰਵਾ ਦਿੰਦੀਆਂ, ਕੀ ਕਹਿਣਾ ਚਾਹੁੰਦੇ?
ਹਾਂਜੀ। ਦੇਖੋ ਜੀ, ਮੈਨੂੰ ਮੇਰੇ ਆਪਣੇ ਮਾਤਾ ਪਿਤਾ ਕੋਲੋਂ ਇਹ ਸੰਸਕਾਰ ਮਿਲੇ ਨੇ ਅਤੇ ਜਦੋਂ ਮੈਂ ਛੋਟੀ ਸੀ ਤਾਂ ਸਾਡੇ ਘਰ ਦੇ ਵਿੱਚ ਵੀ ਮਾਤਾ ਪਿਤਾ ਜੀ ਇੱਦਾਂ ਹੀ ਲਗਾ ਦਿੰਦੇ ਸੀ ਅਤੇ ਸੁਣ ਸੁਣ ਕੇ ਮੈਨੂੰ ਵੀ ਮਨ ਦੇ ਵਿੱਚ ਸ਼ਰਧਾ ਪੈਦਾ ਹੋਈ। ਉਹੀ ਮੈਂ ਅੱਗੇ ਆਪਣੇ ਬੱਚਿਆਂ ਨੂੰ ਸੰਸਕਾਰ ਦੇ ਰਹੀ ਹਾਂ। ਅਤੇ ਅੱਜ ਦੇ ਟਾਈਮ ਦੇ ਵਿੱਚ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਅਤੇ ਬੱਚੇ ਜਿੱਦਾਂ ਸਾਰਾ ਦਿਨ ਫੋਨ 'ਚ ਲੱਗੇ ਰਹਿੰਦੇ ਨੇ, ਲੇਕਿਨ ਸਾਨੂੰ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਵੀ ਜੋੜਨਾ ਚਾਹੀਦਾ, ਇਤਿਹਾਸ ਬਾਰੇ ਵੀ ਜਾਣਕਾਰੀ ਦੇਣੀ ਚਾਹੀਦੀ ਹੈ। ਸਾਰੇ ਮਾਂ ਪਿਓ ਨੂੰ ਇੱਦਾਂ ਕਰਨਾ ਚਾਹੀਦਾ ਕਿ ਸਮਾਂ ਕੱਢ ਕੇ ਉਹ ਆਪਣੇ ਧਰਮ ਦੇ ਨਾਲ ਵੀ ਜੁੜਨ ਅਤੇ ਸਾਰਿਆਂ ਨੂੰ ਇਹ ਕੰਮ ਕਰਨਾ ਚਾਹੀਦਾ।
ਸੋ ਹਿੰਦੂ ਪਰਿਵਾਰ ਹੋ ਕੇ ਤੇ ਤੁਸੀਂ ਬੱਚੀਆਂ ਜਿਹੜੀਆਂ ਨੇ ਸਿੱਖ ਧਰਮ ਦੇ ਨਾਲ ਜੁੜੀਆਂ ਹੋਈਆਂ, ਕਿਤੇ ਨਾ ਕਿਤੇ ਗੁਰੂ ਸਾਹਿਬ ਦਾ ਵੀ ਆਸ਼ੀਰਵਾਦ ਹੈ, ਕਿਰਪਾ ਹੈ ਤੇ ਤੁਹਾਡਾ ਵੀ ਆਸ਼ੀਰਵਾਦ ਹੈ ਕਿ ਬੱਚੀਆਂ ਜਿਹੜੀਆਂ ਨੇ ਚੰਗੇ ਪਾਸੇ ਲੱਗੀਆਂ, ਤੁਹਾਡੀ ਸਿੱਖਿਆ ਜਿਹੜੀ ਹੈ ਚੰਗੀ ਸਿੱਖਿਆ ਹੈ ਤੇ ਕਿਤੇ ਨਾ ਕਿਤੇ ਜਿਹੜੇ ਲੂੰ ਕੰਡੇ ਵੀ ਖੜੇ ਹੋ ਜਾਂਦੇ ਭਜਨ ਸੁਣ ਕੇ ਤੇ ਅੱਖਾਂ ਦੇ ਜਿਹੜੇ ਹੰਝੂ ਨੇ ਉਹ ਵੀ ਨਹੀਂ ਰੁਕ ਪਾਉਂਦੇ ਜਿਹੜੇ ਨੇ ਅੱਖਾਂ 'ਚੋਂ। ਤੁਸੀਂ ਵੀ ਮੈਂ ਦੇਖਿਆ ਕਿ ਭਜਨ ਸੁਣਦਿਆਂ ਸਾਰ ਹੀ ਰੋਣ ਲੱਗ ਪੈਂਦੇ ਹੋ।
ਹਾਂਜੀ, ਅੱਜ ਦਾ ਦਿਨ ਹੀ ਇਹੋ ਜਿਹਾ ਕਿ ਅਸੀਂ ਜਿੰਨਾ ਮਰਜ਼ੀ ਚਾਹੀਏ ਲੇਕਿਨ ਅਸੀਂ ਨਹੀਂ ਆਪਣੇ ਹੰਝੂਆਂ ਨੂੰ ਰੋਕ ਪਾਉਂਦੇ ਅਤੇ ਬਹੁਤ ਹੀ ਮਾੜਾ ਦਿਨ ਹੈ। ਬੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਵਾਸਤੇ, ਸਾਨੂੰ ਯਾਦ ਰੱਖਣੀ ਚਾਹੀਦੀ ਇਹ ਗੱਲ ਹਮੇਸ਼ਾ ਹੀ।
ਕਿ ਕਿੱਦਾਂ ਇੰਨੀ ਠੰਡ ਦੇ ਵਿੱਚ ਦੇਖੋ ਉਹਨਾਂ ਨੂੰ ਉੱਥੇ ਰਹੇ ਨੇ ਠੰਡੇ ਬੁਰਜ ਦੇ ਵਿੱਚ। ਅਤੇ ਸਾਡੀ ਤਾਂ ਸੋਚ ਕੇ ਰੂਹ ਕੰਬ ਜਾਂਦੀ ਹੈ ਕਿ ਸਾਡੇ ਬੱਚੇ ਬਾਹਰ ਨਿਕਲਣ ਜ਼ਰਾ, ਉਹਨਾਂ ਨੇ ਸਵੈਟਰ ਨਾ ਪਾਇਆ ਹੋਏ, ਕੱਪੜੇ ਨਾਲ, ਤਾਂ ਅਸੀਂ ਕਹਿੰਦੇ ਹਾਂ ਤੁਹਾਨੂੰ ਠੰਡ ਲੱਗ ਜਾਏਗੀ, ਅਤੇ ਉਹ ਕੀ ਬੀਤੀ ਹੋਏਗੀ ਉਹਨਾਂ ਬੱਚਿਆਂ 'ਤੇ, ਉਹਨਾਂ ਦੀ ਦਾਦੀ 'ਤੇ, ਉਹਨਾਂ ਦੇ ਪਰਿਵਾਰ 'ਤੇ। ਅਤੇ ਬਹੁਤ ਹੀ ਉਹਨਾਂ ਨੇ ਵੱਡੀ ਕੁਰਬਾਨੀ ਦਿੱਤੀ ਹੈ ਅਤੇ ਸਾਨੂੰ ਯਾਦ ਰੱਖਣੀ ਚਾਹੀਦੀ ਉਹਨਾਂ ਦੀ ਕੁਰਬਾਨੀ ਨੂੰ, ਸਾਡਾ ਫਰਜ਼ ਬਣਦਾ।
ਸੋ ਗੱਲਬਾਤ ਕੀਤੀ ਹੈ ਜੀ, ਬੜੇ ਵਡਭਾਗੀ ਹੈ ਜੀ ਪਰਿਵਾਰ ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਹੈ, ਚੰਗੇ ਸੰਸਕਾਰ ਦਿੱਤੇ ਨੇ ਤੇ ਉਹ ਭਜਨ ਗਾਉਂਦੇ ਨੇ ਤੇ ਕਿਤੇ ਨਾ ਕਿਤੇ ਲੂ ਕੰਡੇ ਵੀ ਖੜੇ ਹੁੰਦੇ ਨੇ ਤੇ ਨਾਲ ਦੀ ਨਾਲ ਅੱਖਾਂ ਦੇ ਹੰਝੂ ਜਿਹੜੇ ਨੇ ਉਹ ਵੀ ਨਹੀਂ ਰੁਕ ਪਾਉਂਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਬੱਚਿਆਂ ਨੂੰ ਆਸ਼ੀਰਵਾਦ ਜ਼ਰੂਰ ਦਿਓ। ਹਿੰਦੂ ਸਿੱਖ ਦਾ ਪਿਆਰ ਬਣੀਆਂ ਬੱਚਿਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੁਰ, ਬਟਾਲਾ।